ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰੇ ਤੰਦਰੁਸਤ ਰਹੋ, ਆਪਣੇ ਪਰਿਵਾਰਾਂ ਦੇ ਵਿੱਚ ਹੱਸਦੇ ਵਸਦੇ ਰਹੋ। ਕੱਲ ਹਸਪੀਟਲ ਗਏ ਸੀ ਜਵੰਦੇ ਵੀਰ ਨੂੰ ਦੇਖਣ। ਪਹਿਲਾਂ ਨਾਲੋਂ ਮਤਲਬ ਇੰਪਰੂਵਮੈਂਟ ਹੋ ਰਹੀ ਹੈ, ਬਹੁਤ ਸੁਧਾਰ ਹੈਗਾ ਸਿਹਤ ਦੇ ਵਿੱਚ। ਔਰ ਵਾਹਿਗੁਰੂ ਮਿਹਰ ਕਰਨ ਸਾਰਿਆਂ ਦੀਆਂ ਅਰਦਾਸਾਂ ਸਦਕਾ, ਕਿਉਂਕਿ ਜਿਹੜੀਆਂ ਦੁਆਵਾਂ ਨੇ, ਅਰਦਾਸਾਂ ਨੇ, ਉਹਦੇ 'ਚ ਬਹੁਤ ਤਾਕਤ ਹੁੰਦੀ ਹੈ। ਸੋ ਇਸੇ ਤਰ੍ਹਾਂ ਅਰਦਾਸਾਂ ਕਰਦੇ ਰਹੋ, ਵੀਰ ਨੂੰ ਇਸੇ ਤਰ੍ਹਾਂ ਦੁਆਵਾਂ ਦਿੰਦੇ ਰਹੋ। ਔਰ ਇਹੀ ਅਰਦਾਸ ਕਰਦੇ ਹਾਂ ਕਿ ਜਲਦੀ ਆਪਣੇ ਪਰਿਵਾਰ ਦੇ ਵਿੱਚ ਤੰਦਰੁਸਤ ਹੋ ਕੇ ਆਵੇ ਔਰ ਸਟੇਜਾਂ ਦਾ ਸ਼ਿੰਗਾਰ ਬਣੇ। ਔਰ ਜਿਹੜੇ ਗਲਤ ਅਫਵਾਹਾਂ ਉਡਾ ਰਹੇ ਆ, ਹਨਾ, ਗਲਤ ਲਿਖ ਕੇ ਪੋਸਟਾਂ ਪਾ ਰਹੇ ਆ, ਉਹ ਨਾ ਪਾਓ ਪਲੀਜ਼, ਕਿਉਂਕਿ ਉਹਨਾਂ ਨੂੰ ਬਹੁਤ ਚਾਹਣ ਵਾਲੇ ਔਰ ਬਹੁਤ ਪਿਆਰ ਕਰਨ ਵਾਲੇ ਪਰਿਵਾਰ ਦੇ ਮੈਂਬਰ, ਰਿਸ਼ਤੇਦਾਰ, ਭੈਣ ਭਰਾ, ਮਾਂ, ਵਾਈਫ, ਬੱਚੇ, ਜਿਨ੍ਹਾਂ ਨੂੰ ਇਹ ਚੀਜ਼ਾਂ ਦੇਖ ਕੇ ਬਹੁਤ ਦੁੱਖ ਲੱਗਦਾ। ਤੁਸੀਂ ਜਿੰਨੀ ਹੋ ਸਕਦੀ ਹੈ ਸੁੱਖ ਮਨਾਓ ਔਰ ਸੁੱਖ ਦੀ ਘੜੀ ਆਵੇ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਆਪਣੇ ਪਰਿਵਾਰ ਦੇ ਵਿੱਚ ਹੱਸਦਾ ਵਸਦਾ ਸਾਡਾ ਭਰਾ ਹੱਸਦਾ ਵਸਦਾ ਆਵੇ ਔਰ ਖੁਸ਼ੀਆਂ ਮਾਣੇ, ਤੰਦਰੁਸਤ ਹੋ ਕੇ ਆਵੇ। ਬਸ ਇਹੀ ਅਰਦਾਸ ਕਰੋ। ਅਰਦਾਸਾਂ ਕੰਮ ਕਰ ਰਹੀਆਂ ਨੇ, ਇੰਪਰੂਵਮੈਂਟ ਹੋ ਰਹੀ ਹੈ, ਪਹਿਲਾਂ ਨਾਲੋਂ ਬਹੁਤ ਸੁਧਾਰ ਆ। ਬਸ ਵਾਹਿਗੁਰੂ ਕਿਰਪਾ ਕਰਨ, ਹੋਰ ਜਲਦੀ ਠੀਕ ਹੋ ਕੇ ਆਪਣੇ ਬੱਚਿਆਂ ਦੇ ਵਿੱਚ ਆਵੇ। Thank you.